ਸ਼੍ਰੀ ਚੋਹਲਾ ਸਾਹਿਬ ਡੇਰਾ ਬਾਬਾ ਨਾਨਕ ਦੇ ਦਰਸ਼ਨਾਂ ਲਈ ਖੰਡਿਆਲਾ ਸੈਣੀਆਂ ਤੋਂ ਚੱਲ ਕੇ ਸੰਗ ਜ਼ਿਲ੍ਹਾ ਗੁਰਦਾਸਪੁਰ 'ਚ ਦਾਖਲ ਹੋਇਆ ਅਤੇ ਪਿੰਡ ਹਰਚੋਵਾਲ ਹੁੰਦੇ ਹੋਏ ਸ਼ਰਧਾਲੂਆਂ ਦੇ ਇਕੱਠ ਦਾ ਕਾਦੀਆਂ ਪਹੁੰਚਣ ਤੇ ਜ਼ੋਰਦਾਰ ਸਵਾਗਤ ਕੀਤਾ ਗਿਆ। ਸਥਾਨਕ ਪਿੰਡਾਂ ਅਤੇ ਸ਼ਹਿਰਾਂ ਦੇ ਲੋਕਾਂ ਵੱਲੋਂ ਇਸ ਧਾਰਮਿਕ ਸੰਗ 'ਚ ਸ਼ਾਮਲ ਸ਼ਰਧਾਲੂਆਂ ਦਾ ਵੱਖ ਹੀ ਉਤਸ਼ਾਹ ਵੇਖਣ ਨੂੰ ਮਿਲਿਆ। ਸੰਗ ਰੂਪੀ ਇਸ ਵਿਸ਼ਾਲ ਨਗਰ ਕੀਰਤਨ ਦਾ ਜ਼ਿਲ੍ਹਾ ਭਰ ਦੇ ਵੱਖ-ਵੱਖ ਕਸਬਿਆਂ ਅਤੇ ਪਿੰਡਾਂ 'ਚ ਪਹੁੰਚਣ ਤੇ ਇਸ ਸੰਗ ਦਾ ਬੈਂਡ ਬਾਜਿਆਂ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਸ਼ਰਧਾਲੂਆਂ ਲਈ ਪਾਣੀ ਦੀਆਂ ਛਬੀਲਾਂ ਅਤੇ ਮਿੱਠੇ ਚਾਵਲਾਂ, ਜਲੇਬੀਆਂ ਆਦਿ ਦੇ ਲੰਗਰ ਲਗਾਏ ਗਏ ਸਨ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਦਾ ਸਿਮਰਨ ਕਰਦੇ ਹੋਏ ਸੰਗ ਡੇਰਾ ਬਾਬਾ ਨਾਨਕ ਵੱਲ ਵਧਿਆ।
ਹਰਪ੍ਰੀਤ ਕੌਰ। ਅਸੀਂ ਟਾਂਡੇ ਤੋਂ। ਸਾਡੇ ਨਾਲ ਕਾਫੀ ਸੰਗਤ ਆਈ, ਕੁਝ ਅੱਗੇ ਕੁਝ ਪਿੱਛੇ ਆ। ਹਾਂਜੀ, ਖਡਿਆਲੇ ਤੋਂ ਤੁਰਦਾ ਸੰਗ ਸਾਡੇ। ਹਾਂਜੀ, ਖਡਿਆਲਾ ਸੈਣੀਆਂ ਤੋਂ ਤੇ ਲਾਸਟ ਚੋਲਾ ਸਾਹਿਬ ਦਰਸ਼ਨ ਕਰਨ। ਹਾਂਜੀ, ਬਹੁਤ ਵਧੀਆ, ਮਜ਼ਾ ਆਉਂਦਾ ਜਾਣ ਦਾ। ਹਾਂਜੀ, ਬਾਕੀ ਆਪਣੀ ਸ਼ਰਧਾ ਹੋਣੀ ਚਾਹੀਦੀ ਹੈ।
ਜਗਦੀਸ਼ ਕੌਰ, ਟਾਂਡੇ ਤੋਂ। ਸਾਡੇ ਪਿੰਡੋਂ ਬਹੁਤ ਸੰਗਤ ਆਉਂਦੀ ਆ। ਅਸੀਂ ਇੱਦਾਂ ਬਾਬੇ ਦੀ ਕਿਰਪਾ ਨਾਲ ਆਈਦਾ ਆ। ਹਰ ਸਾਲ ਹੀ ਆਉਂਦੇ, 30 ਸਾਲ ਹੋ ਗਏ ਆਉਂਦਿਆਂ ਨੂੰ ਸਾਨੂੰ। ਅਸੀਂ ਅੱਜ ਬੱਚੇ ਲੈ ਕੇ ਆਏ ਆ ਆਪਣੇ, ਬਾਬਾ ਜੀ ਨੇ ਦਿੱਤੇ ਆ। ਸੰਗਤ ਨਾਲ ਬਹੁਤ ਨਜ਼ਾਰਾ, ਬੜਾ ਮਜ਼ਾ ਆਇਆ। ਬਾਬਾ ਜੀ ਲੈ ਜਾਂਦੇ ਆਪਣੀ ਸੰਗਤ ਨਾਲ।
ਜੋ ਬਾਬਾ ਜੀ ਦੀ ਕਿਰਪਾ ਹੋਈ ਹੈ।
ਬਾਬਾ ਜੀ ਦੀ ਕਿਰਪਾ ਨਾਲ ਹੀ ਅਸੀਂ ਪਹੁੰਚ ਜਾਣਾ, ਹੁਣ ਬਾਬਾ ਜੀ ਨੇ ਲੈ ਜਾਣਾ ਸਾਨੂੰ। ਸਾਡੀ ਸੰਗਤ ਬੱਚੇ, ਹਾਂਜੀ, ਦੋਹਤੀ ਦੋਹਤਾ ਆ, ਬਾਬਾ ਜੀ ਨੇ ਦਿੱਤੇ ਆ।
ਮੈਂ ਸ਼੍ਰੀ ਹਰਗੋਬਿੰਦਪੁਰ ਤੋਂ ਆਈ ਹਾਂ। ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ। ਸੇਵਾ ਬਹੁਤ ਕਰਦੇ ਆ, ਮਤਲਬ ਕਿ ਕਿਸੇ ਵੀ ਘਰ 'ਚ ਰਹਿ ਸਕਦੇ, ਪਰ ਇੱਦਾਂ ਕੋਈ ਰੱਖਣਾ ਨਹੀਂ ਚਾਹੁੰਦਾ, ਪਰ ਫਿਰ ਵੀ ਵੇਖ ਲਓ ਇੰਨੀ ਕਿਰਪਾ ਵਾ ਕਿ ਕਿਸੇ ਵੀ ਘਰ 'ਚ ਰਹਿ ਸਕਦੇ ਬਿਨਾਂ ਡਰ ਤੋਂ। ਉਹ ਤਾਂ ਕਿਰਪਾ ਹੈ ਜੀ ਬਾਬਾ ਜੀ ਦੀ ਕਿ ਸਾਰੇ ਜਾਂਦੇ ਆ, ਪਾਉਂਦੇ ਆ। ਹਾਂਜੀ, ਕਿਰਪਾ। ਨਹੀਂ ਆ ਪਿੰਡ ਤਾਂ ਮੈਨੂੰ ਇੰਨਾ ਵਧੀਆ ਲੱਗਾ, ਮਤਲਬ ਕਿ ਮੈਂ ਜਦੋਂ ਘਰ ਨੂੰ ਵੀ ਜਾਂਦੀ ਹਾਂ ਨਾ, ਮੈਂ ਰੋਜ਼ ਕਹਿੰਦੀ ਹਾਂ, ਮੰਮਾ ਯਾਰ ਉੱਥੇ ਨਾ ਇੱਕ ਪਿੰਡ ਆ ਅਤੇ ਉੱਥੇ ਮਤਲਬ ਪਤਾ ਲੱਗਦਾ ਕੋਈ ਨਹੀਂ ਚਾਹਵਾਂਗਾ ਕਿ ਇਸ ਮਹਿਲ ਦੇ ਵਿੱਚ ਬੈਠੀਏ, ਅਤੇ ਵੇਖ ਲਓ ਕਿਤੇ ਇੱਦਾਂ ਬਣਾਇਆ ਕਿ ਮਨ ਦਵਾ ਦਵੀ ਕਹਿੰਦਾ ਕਿ ਅਸੀਂ ਰੁਕੀਏ ਇੱਥੇ, ਬੈਠੀਏ ਅਤੇ ਮਤਲਬ ਗੱਲਾਂ ਬਾਤਾਂ ਕਰੀਏ। ਬਹੁਤ ਵਧੀਆ।
ਮੇਰਾ ਨਾਮ ਹੈ ਜੀ ਡਾਕਟਰ ਤਰਲੋਕ ਸਿੰਘ ਰੰਧਾਵਾ। ਚੋਲਾ ਸਾਹਿਬ ਦੇ ਮੇਲੇ ਦੇ ਉੱਤੇ ਸਾਡੇ ਪਿੰਡ ਦੇ ਵਿੱਚ ਦੀ ਸੰਗਤ ਨਿਕਲਦੀ ਹੈ ਤੇ ਅੱਜ ਤੋਂ ਤਕਰੀਬਨ ਕੋਈ 8-9 ਸਾਲ ਪਹਿਲਾਂ ਮੈਂ ਮਹਿਸੂਸ ਕੀਤਾ ਵੀ ਇਹ ਸੰਗਤ ਜਿਹੜੀ ਆ ਲੱਖਾਂ ਦੀ ਗਿਣਤੀ 'ਚ ਹੁੰਦੀ ਹੈ ਤੇ ਬਹੁਤ ਲੋਕਾਂ ਨੂੰ ਫਸਟ ਏਡ ਦੀ ਲੋੜ ਹੁੰਦੀ ਆ। ਕਈਆਂ ਦਾ ਪੇਟ ਖਰਾਬ, ਕਈਆਂ ਦੇ ਪੈਰਾਂ 'ਚ ਛਾਲੇ ਪੈ ਗਏ, ਕਈਆਂ ਨੂੰ ਲੂਜ਼ ਮੋਸ਼ਨ ਲੱਗ ਗਏ, ਕਈਆਂ ਨੂੰ ਵੋਮਟਿੰਗ, ਕਈਆਂ ਨੂੰ ਬੁਖਾਰ। ਤੇ ਫਿਰ ਮਹਿਸੂਸ ਕੀਤਾ ਵੀ ਅਸੀਂ ਮੈਡੀਕਲ ਲਾਈਨ ਦੇ ਵਿੱਚ ਤੇ ਕਿਉਂ ਨਾ ਅਸੀਂ ਜਿੰਨੀ ਕੁ ਇਹਨਾਂ ਦੀ ਹੈਲਪ ਕਰ ਸਕਦੇ ਹਾਂ, ਇਹਨਾਂ ਦੀ ਫਸਟ ਏਡ, ਇਹਨਾਂ ਨੂੰ ਰੂਟੀਨ ਦੇ ਨਾਲ ਉਹ ਦਵਾਈ ਦਿੱਤੀ ਜਾਏ। ਤੇ ਇਸ ਦੇ ਨਾਲ ਨਾਲ ਕਿਉਂਕਿ ਮੈਂ ਇੱਕ ਆਈ ਸਪੈਸ਼ਲਿਸਟ ਸੀਗਾ, ਫਿਰ ਮੈਂ ਕੋਸ਼ਿਸ਼ ਕੀਤੀ ਵੀ ਪਿੰਡ ਤਾਂ ਮੈਂ ਜਾਣਾ, ਕਿਉਂ ਨਾ ਆਪਣੇ ਪਿੰਡ ਦੇ ਵਿੱਚ ਨਾਲ ਜਿੰਨੇ ਵੀ 5, 10, 20 ਪਿੰਡ ਹੈ, ਉੱਥੇ ਲੋੜਵੰਦ ਲੋਕ ਜਿਹੜੇ ਹੈ ਤੇ ਉਹਨਾਂ ਨੂੰ ਅੱਖਾਂ ਦੇ ਟਰੀਟਮੈਂਟ ਦੇ ਸੰਬੰਧਿਤ ਜੋ ਅਸੀਂ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰ ਸਕਦੇ ਹਾਂ, ਕੀਤੀ ਜਾਵੇ। ਸੋ ਬਹੁਤ ਬਹੁਤ ਲੰਬਾ ਚੌੜਾ ਤਾਂ ਨਹੀਂ, ਬਟ ਫਿਰ ਵੀ ਹਰ ਪੇਸ਼ੈਂਟ ਨੂੰ ਉਹਦੀਆਂ ਕੋਈ ਰੂਟੀਨ ਦੀਆਂ ਅੱਖਾਂ ਦੀਆਂ ਬਿਮਾਰੀਆਂ, ਜਨਰਲ ਹੋਰ ਜਿਹੜੀਆਂ ਪ੍ਰੋਬਲਮ ਜਿਹੜੀਆਂ ਕੋਈ ਹੈਗੀਆਂ, ਅਸੀਂ ਜੋ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ। ਅੱਜ ਦਾ ਜਿਹੜਾ ਇਹ ਅੱਠਵਾਂ ਕੈਂਪ ਹੈ ਜੀ। ਅਸੀਂ ਸਾਲ 'ਚ ਇੱਕ ਵਾਰ ਜਦੋਂ ਸੰਗਤ ਨਿਕਲਦੀ ਆ, 3 ਮਾਰਚ ਹਰ ਸਾਲ।
ਬਟਾਲਾ ਤੋਂ ਵਿੱਕੀ ਮਲਿਕ ਦੀ ਖਾਸ ਰਿਪੋਰਟ।